ਵਾਹਿਗੁਰੂ। ਸਤਨਾਮ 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 ਵਾਹਿਗੁਰੂ। ਸਤਨਾਮ ਸਤਨਾਮ ਵਾਹਿਗੁਰੂ। ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਸ਼ਬਦ ਵਿਚਾਰ Ang,385। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਘਰ ਮੈਂ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੁਖਾ। ਸਗਲ ਸੂਖ ਜਾਂ ਤੂੰ ਚਿਤ ਆਵੈਂ, ਸੋ ਨਾਮ ਜਪੈ ਜੋ ਜਨ ਤੁਧ ਭਾਵੈ। ਰਹਾਉ। ਅੱਜ ਦਾ ਇਹ ਸ਼ਬਦ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਹਿਥ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਆਸਾ ਰਾਗ ਵਿੱਚ 385 ਅੰਗ ਉੱਤੇ ਸੁਭਾਇਮਾਨ ਹੈ। ਸੱਚੇ ਪਾਤਸ਼ਾਹ ਸਾਡੇ ਸੁੱਖਾਂ ਦੀ ਗੱਲ ਕਰਦੇ ਨੇ, ਕਿਉਂਕਿ ਹਰ ਬੰਦਾ ਸੁੱਖ ਚਾਹੁੰਦਾ ਹੈ। ਸਾਨੂੰ ਸੁੱਖ ਦੀ ਡੈਫੀਨੇਸ਼ਨ ਨਹੀਂ ਪਤਾ, ਸੁੱਖ ਕਿਹਨੂੰ ਕਹਿੰਦੇ ਨੇ। ਨੌਵੇਂ ਪਾਤਸ਼ਾਹ ਮਹਾਰਾਜ ਬੜੇ ਪਿਆਰ ਨਾਲ ਸਮਝਾਉਂਦੇ ਨੇ ਇਹ ਗੱਲ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਸ਼ਰਨ ਵਿੱਚ ਆ ਜਾ। ਸੁਖਮਨੀ ਸਾਹਿਬ ਅਸੀਂ ਪੜ੍ਹਦੇ ਹਾਂ, ਸੁੱਖਾਂ ਦੀ ਮਨੀ। ਰਹਾਉ ਦੀ ਪੰਕਤੀ ਚ ਮਹਾਰਾਜ ਉੱਥੇ ਬੜੇ ਪਿਆਰ ਨਾਲ ਸਮਝਾਉਂਦੇ ਨੇ ਕਿ ਸੁੱਖ ਕਿੱਥੇ ਮਿਲੇਗਾ, ਕਿੱਥੇ ਬਿਰਾਜਮਾਨ ਹੈ, ਕੀ ਸੁੱਖ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਕਿਉਂਕਿ ਸਾਡੇ ਮਨ ਵਿੱਚ ਜਦ ਤੱਕ ਵਿਸ਼ਰਾਮ ਨਹੀਂ ਹੁੰਦਾ ਤਦ ਤੱਕ ਸੁੱਖ ਨਹੀਂ ਹੈ ਜੀ। ਨਹੀਂ ਤੇ ਸੁੱਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ।
ਮਨ ਦੀ ਕਲਪਨਾ ਜਿਹੜੀ ਹੈ, ਇਹਨਾਂ ਅੱਖਾਂ ਦੁਆਰਾ ਜੋ ਅਸੀਂ ਵੇਖਦੇ ਹਾਂ, ਇਹਨਾਂ ਕੰਨਾਂ ਦੁਆਰਾ ਜੋ ਅਸੀਂ ਸੁਣਦੇ ਹਾਂ, ਇਸ ਜ਼ੁਬਾਨ ਦੁਆਰਾ ਜੋ ਅਸੀਂ ਬੋਲਦੇ ਹਾਂ, ਉਹ ਸੁਣਿਆ, ਵੇਖਿਆ ਤੇ ਬੋਲਿਆ ਸਾਡੇ ਤਨ ਤੇ ਮਨ ਦੋਵਾਂ ਤੇ ਪ੍ਰਭਾਵ ਪਾਉਂਦਾ ਜੀ। ਸਾਡੇ ਤਨ ਤੇ ਵੀ ਪ੍ਰਭਾਵ ਪੈਂਦਾ ਉਹਦਾ, ਮਨ ਤੇ ਵੀ ਪੈਂਦਾ। ਚੰਗਾ ਸੁਣਾਂਗੇ ਚੰਗਾ ਪ੍ਰਭਾਵ ਪਏਗਾ, ਮਾੜੇ ਸ਼ਬਦ ਸੁਣਾਂਗੇ ਮਾੜਾ ਪਵੇਗਾ ਜੀ। ਇਸ ਕਰਕੇ ਮਹਾਰਾਜ ਗੱਲ ਸੁੱਖ ਦੀ ਕਰਦੇ ਨੇ, ਘਰ ਮੈਂ ਸੂਖ ਬਾਹਰ ਫੁਨ ਸੂਖਾ। ਹਿਰਦੇ ਵਿੱਚ ਵੀ ਸੁੱਖ ਹੈ, ਬਾਹਰ ਵਰਤਨ ਵਰਤਾਰਾ ਕਰਦੇ ਹਾਂ, ਸੰਸਾਰ ਦੇ ਵਿੱਚ ਵਿਚਾਰ ਕਰਦਿਆਂ ਹੋਇਆਂ, ਵਿਵਹਾਰ ਕਰਦਿਆਂ ਹੋਇਆਂ ਵੀ ਸੁਖੀ ਹੈ। ਹਰ ਸਿਮਰਤ ਸਗਲ ਬਿਨਾਸੇ ਦੁਖਾ। ਇਹ ਕਦੋਂ ਹੋਇਆ? ਜਦੋਂ ਹਰੀ ਦਾ ਸਿਮਰਨ ਕੀਤਾ। ਸਿਮਰਨ ਕਰਨ ਨਾਲ ਦੁੱਖਾਂ ਦਾ ਵਿਨਾਸ਼ ਹੋ ਗਿਆ। ਸਿਮਰਨ ਕਰਨ ਨਾਲ ਅੰਦਰ ਵੀ ਸੁੱਖ ਹੈ, ਮਨ ਭਟਕਦਾ ਨਹੀਂ ਹੈ, ਬਾਹਰ ਵੀ ਸੁੱਖ ਹੈ, ਕਿਉਂਕਿ ਸਾਡਾ ਵਿਵਹਾਰ ਚੰਗਾ ਹੈ, ਬੋਲੀ ਬਦਲ ਜਾਂਦੀ ਬੰਦੇ ਦੀ। ਮੈਂ ਕਿਹਾ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਅਸੀਂ ਜਿਹੋ ਜਿਹੇ ਬੋਲ ਬੋਲਦੇ ਹਾਂ, ਉਹਨਾਂ ਦਾ ਪ੍ਰਭਾਵ ਸਾਡੇ ਤਨ ਤੇ ਮਨ ਦੋਵਾਂ ਤੇ ਪੈਂਦਾ ਜੀ। ਇਸ ਕਰਕੇ ਮਹਾਰਾਜ ਕਹਿੰਦੇ ਇਹ ਇਸ ਤਰ੍ਹਾਂ ਦੇ ਬੋਲ ਬੋਲ ਜਿਹਦੇ ਨਾਲ ਤੂੰ ਵੀ ਸੁਖੀ ਹੋਵੇਂ, ਅਗਲਾ ਵੀ ਸੁਖੀ ਹੋਵੇ। ਖੁਸ਼ਾਮਦੀ ਨਹੀਂ, ਖੁਸ਼ਾਮਦ ਕਰਨ ਨੂੰ ਨਹੀਂ ਕਹਿੰਦੇ ਮਹਾਰਾਜ। ਜਿਹੜੀ ਗੱਲ ਸੱਚ ਹੈ, ਕਈ ਵਾਰ ਸੱਚ ਕੌੜਾ ਵੀ ਲੱਗਦਾ ਜੀ ਸਾਨੂੰ। ਸੱਚ ਬਹੁਤ ਕੌੜਾ। ਬੁੱਲਾ ਕਹਿੰਦਾ ਸੱਚ ਬੋਲੀਏ ਤੇ ਭਾਂਬੜ ਬਲਦਾ ਏ। ਨਰੋਲ ਸੱਚ ਬੋਲਦੇ ਹੀ ਤੇ ਭਾਂਬੜ ਬਲ ਜਾਂਦੇ ਨੇ ਜੀ। ਪਰ ਸੱਚ ਨੂੰ ਸੰਭਾਲਣ ਵਾਸਤੇ, ਸੱਚ ਨੂੰ ਬੋਲਣ ਵਾਸਤੇ ਵੀ ਕਲਾ ਚਾਹੀਦੀ ਹੈ। ਵੱਡਾ ਬਣਨਾ ਕੋਈ ਔਖਾ ਕੰਮ ਨਹੀਂ ਹੈ, ਵੱਡਾ ਬਣੇ ਰਹਿਣਾ ਹੀ ਔਖਾ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਕਿ ਸਿਮਰਨ ਕਰਨਾ ਕਰ, ਸਿਮਰਨ ਨਾਲ ਤੇਰੇ ਸਾਰੇ ਦੁੱਖਾਂ ਦਾ ਨਾਸ ਸਹਿਜੇ ਹੋ ਜਾਏਗਾ। ਸਗਲ ਸੂਖ ਜਾਂ ਤੂੰ ਚਿਤ ਆਵੈਂ। ਹੇ ਪ੍ਰਭੂ ਜੀ, ਜਦੋਂ ਤੂੰ ਚੇਤੇ ਆ ਜਾਂਦਾ, ਸਾਡੇ ਚਿੱਤ ਵਿੱਚ ਰਹਿਣਾ ਹੈ, ਤਾਂ ਸਾਰੇ ਸੁੱਖ ਨੇ, ਸਾਰੇ ਸੁੱਖ ਨੇ। ਕੋਈ ਟੀਚਰ ਪੜ੍ਹਾ ਰਿਹਾ ਸੀ ਕਿ ਪ੍ਰਮਾਤਮਾ ਹਰ ਜਗ੍ਹਾ ਹੈ। ਕਹਿੰਦੇ ਉਸ ਟੀਚਰ ਨੇ ਇੱਕ ਦਿਨ ਵੈਸੇ ਹੀ ਸਵਾਲ ਕੀਤਾ ਕਿ ਬੱਚਿਓ ਦੱਸੋ ਪ੍ਰਮਾਤਮਾ ਕਿੱਥੇ ਨਹੀਂ ਹੈ। ਸਵਾਲ ਕਰ ਬੈਠਾ, ਮਨ ਚ ਆਇਆ ਕਿ ਮੈਂ ਸਵਾਲ ਹੀ ਪੁੱਠਾ ਕੀਤਾ ਹੈ। ਸਾਰੇ ਬੱਚੇ ਚੁੱਪ ਨੇ। ਜਿਹੜਾ ਸਭ ਤੋਂ ਸ਼ਰਾਰਤੀ ਬੱਚਾ ਸੀ ਉਹਨੇ ਹੱਥ ਖੜਾ ਕਰ ਦਿੱਤਾ। ਟੀਚਰ ਡਰਦਾ ਹੈ ਕਿਉਂਕਿ ਬਾਹਰੋਂ ਇੰਸਪੈਕਸ਼ਨ ਤੇ ਵੀ ਆਏ ਹੋਏ ਸਨ, ਇੰਸਪੈਕਟਰ ਆਇਆ ਹੋਇਆ ਸੀ ਬਾਹਰੋਂ, ਵੀਡੀਓ ਜਿਹਨੂੰ ਕਹਿੰਦੇ ਹਾਂ ਆਪਾਂ, ਵੀ ਇਹਦੇ ਸਾਹਮਣੇ ਜੇ ਇਹਨੇ ਕੁਝ ਪੁੱਠਾ ਸਿੱਧਾ ਕਹਿ ਦਿੱਤਾ ਹੈ, ਸ਼ਰਾਰਤੀ ਹੈ, ਮੇਰੀ ਬੇਇੱਜ਼ਤੀ ਹੋ ਜਾਏਗੀ। ਤਾਂ ਟੀਚਰ ਨੇ ਕਿਹਾ, ਹਾਂ ਪੁੱਤਰ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦਾ ਜੀ ਜਦੋਂ ਪਰਮਾਤਮਾ ਸਾਡੀ ਸੁਰਤ ਵਿੱਚ ਹੁੰਦਾ ਹੈ, ਸਾਡੇ ਚੇਤੇ 'ਚ ਹੁੰਦਾ ਹੈ, ਉਦੋਂ ਹਰ ਜਗ੍ਹਾ ਹੈ। ਜਦੋਂ ਸਾਡੀ ਸੁਰਤ ਵਿੱਚ ਨਹੀਂ, ਫਿਰ ਉਹ ਕਿਤੇ ਵੀ ਨਹੀਂ ਹੈ।
ਜਦੋਂ ਸਾਡੀ ਚੇਤੇ ਵਿੱਚ ਹੈ ਤਾਂ ਹਰ ਜਗ੍ਹਾ ਹੈ। ਜਦੋਂ ਸਾਡੀ ਸੁਰਤ ਵਿੱਚ ਹੈ, ਸਾਨੂੰ ਪਤਾ ਹੈ ਕਿ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਏ। ਤੇ ਜਿਨ੍ਹਾਂ ਦੀ ਸੁਰਤ ਵਿੱਚ ਹੁੰਦਾ ਫਿਰ ਉਹ ਚੋਰੀ ਨਹੀਂ ਕਰਦੇ, ਉਹ ਮਿਲਾਵਟਾਂ ਨਹੀਂ ਕਰਦੇ, ਉਹ ਝੂਠ ਨਹੀਂ ਬੋਲਦੇ, ਉਹ ਠੱਗੀਆਂ ਨਹੀਂ ਮਾਰਦੇ। ਉਹਨੂੰ ਪਤਾ ਹੈ ਕਿ ਸਾਨੂੰ ਸੁਣ ਰਿਹਾ ਤੇ ਸਾਨੂੰ ਵੇਖ ਰਿਹਾ। ਇਸ ਕਰਕੇ ਮਹਾਰਾਜ ਸਮਝਾਉਂਦੇ ਪਏ ਨੇ ਗੱਲ, ਸਗਲ ਸੁੱਖ, ਸਾਰੇ ਸੁੱਖ ਮਿਲ ਜਾਂਦੇ ਨੇ ਸਾਨੂੰ ਜਾਂ ਤੂੰ ਚਿਤ ਆਵੈਂ। ਜੋ ਨਰ ਜਪੈ ਸੋ ਜਨ ਤੁਧ ਭਾਵੈ। ਜਿਹੜੇ ਮਨੁੱਖ ਇਸ ਤਰ੍ਹਾਂ ਤੈਨੂੰ ਸੁਰਤ ਕਰਕੇ ਸਿਮਰਦੇ ਨੇ, ਯਾਦ ਕਰਦੇ ਨੇ, ਉਹ ਤੈਨੂੰ ਭਾਉਂਦੇ ਨੇ, ਤੈਨੂੰ ਚੰਗੇ ਲੱਗਦੇ ਨੇ। ਰਹਾਉ। ਤਨ ਮਨ ਸੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹਿ ਦੁਖ ਡੇਰਾ। ਤੇਰਾ ਨਾਮ ਜਪ ਕੇ ਇਹ ਦੁੱਖਾਂ ਨੇ ਜਿਹੜਾ ਡੇਰਾ ਲਾਇਆ ਸੀ ਉਹ ਡੇਰਾ ਢਹਿ ਗਿਆ। ਤਨ ਤੇ ਮਨ ਦੋਵੇਂ ਸੀਤਲ ਹੋ ਗਏ, ਸ਼ਾਂਤ ਹੋ ਗਏ। ਮਨ ਵਿੱਚ ਟਿਕਾਉ ਹੈ, ਤਨ ਵਿੱਚ ਸੀਤਲਤਾ ਹੈ, ਹੁਣ ਮਨ ਕਲਪਦਾ ਨਹੀਂ ਹੈ। ਹੁਕਮ ਬੂਝੈ ਸੋਈ ਪਰਵਾਨ, ਸਾਚ ਸ਼ਬਦ ਜਾਂ ਕਾ ਨੀਸਾਨ। ਗੱਲ ਤੇ ਬਾਣੀ ਨੂੰ ਪੜ੍ਹ ਕੇ ਬੁੱਝਣ ਦੀ ਸੀ ਜੀ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਪੜ੍ਹ ਤੇ ਅਸੀਂ ਬਹੁਤ ਰਹੇ ਹਾਂ ਪਰ ਬੁੱਝ ਨਹੀਂ ਰਹੇ। ਮਹਾਰਾਜ ਕਹਿੰਦੇ ਹੁਕਮੈ ਬੂਝੈ ਤਾਂ ਦਰ ਸੂਝੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ। ਜਦੋਂ ਹੁਕਮ ਬੁੱਝ ਲਿਆ, ਜਾਣ ਲਿਆ, ਸਮਝ ਲਿਆ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣਾ ਸਿੱਖ ਲਿਆ, ਜੀਵਨ ਸਚਿਆਰ ਹੋ ਗਿਆ ਤੇ ਅੰਦਰੋਂ ਹਉਮੈ ਨਿਕਲ ਗਈ। ਮਹਾਰਾਜ ਕਹਿੰਦੇ ਉਹਨਾਂ ਕੋਲੇ ਗੁਰੂ ਦੇ ਸ਼ਬਦ ਦਾ ਨਿਸ਼ਾਨ ਹੈ। ਸ਼ਬਦ ਦੱਦੇ ਥੱਲੇ ਜਦੋਂ ਔਂਕੜ ਆ ਜਾਂਦਾ ਸ਼ਬਦ ਦੇ, ਤਾਂ ਗੁਰੂ ਦੀ ਵਿਚਾਰਧਾਰਾ ਹੈ ਜੀ। ਸ਼ਬਦ ਕੋਈ ਖਾਸ ਨਹੀਂ ਹੈ। ਸਾਨੂੰ ਇਹ ਗੱਲ ਘੁਮਾਇਆ ਜਾਂਦਾ ਜੀ ਅਸੀਂ ਸ਼ਬਦ ਦੱਸਦੇ ਹਾਂ ਜਿਹੜਾ ਕਿਸੇ ਨੂੰ ਦੱਸਣਾ ਨਹੀਂ। ਮਹਾਰਾਜ ਨੇ ਤਾਂ ਸਾਨੂੰ ਲਿਖ ਕੇ ਦਿੱਤਾ ਜੀ, ਦੱਸਣ ਵਾਲੀ ਤੇ ਗੱਲ ਹੀ ਕੋਈ ਨਹੀਂ। ਮਹਾਰਾਜ ਨੇ ਸਾਡੇ ਕੋਲੋਂ ਕੁਝ ਨਹੀਂ ਲੁਕੋਇਆ, ਸਾਨੂੰ ਬਾਣੀ ਲਿਖ ਕੇ ਦੇ ਕੇ ਗਏ ਨੇ। ਇਹ ਖਜ਼ਾਨਾ ਸਾਨੂੰ ਹਵਾਲੇ ਕਰਕੇ ਗਏ ਨੇ। ਤਾਂ ਫਿਰ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਇਹ ਕਰਨਾ ਸੀ, ਅਸੀਂ ਤੇ ਦੱਸਣ ਲੱਗ ਪਏ। ਨਾ ਜੀ, ਅੱਗੋਂ ਨਹੀਂ ਦੱਸਣਾ। ਇਹ ਚਲਾਕ ਲੋਕਾਂ ਦੀਆਂ ਗੱਲਾਂ ਨੇ। ਕੰਧ ਦੇ ਉੱਤੇ ਗਲੀ ਕਰਕੇ ਨਾ ਛੋਟੀ ਜੀ, ਉਹਦੇ ਉੱਪਰ ਲਿਖ ਦਿਓ ਅੰਦਰ ਵੇਖਣਾ ਮਨ੍ਹਾ ਹੈ। ਹਰ ਬੰਦਾ ਵੇਖ ਕੇ ਲੰਘੇਗਾ, ਭਾਵੇਂ ਅੰਦਰ ਕੁਝ ਵੀ ਨਾ ਹੋਵੇ। ਬਸ ਇੱਕ ਕਿਉਰਿਓਸਿਟੀ ਪੈਦਾ ਕਰਨ ਵਾਸਤੇ ਹੈ। ਸ਼ਬਦ ਤੋਂ ਭਾਵ ਹੈ ਗੁਰੂ ਦੀ ਵਿਚਾਰਧਾਰਾ, ਗੁਰੂ ਦਾ ਜੀਵਨ ਜੋ ਸਾਨੂੰ ਸਮਝਾਇਆ ਗਿਆ ਗੁਰੂ ਨੇ ਉਪਦੇਸ਼ ਵਿੱਚ। ਸਾਚ ਸ਼ਬਦ ਹੈ, ਉਹਨਾਂ ਕੋਲੇ ਇਹਦੀ ਪ੍ਰਵਾਨਗੀ ਹੈ। ਜਿਹੜੇ ਗੁਰਮੁਖ ਪਿਆਰੇ ਨੇ, ਜਿਹੜੇ ਸਿਮਰਦੇ ਨੇ, ਉਹਨਾਂ ਕੋਲੇ ਰਾਹਦਾਰੀ ਹੈ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਉਸ ਮਾਲਕ ਦੇ ਦਰ ਦੇ ਉੱਤੇ ਉਹ ਨਿਸੰਗ ਹੋ ਕੇ ਪਹੁੰਚਦੇ ਨੇ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਭਨਤ ਨਾਨਕ ਮੇਰਾ ਮਨ ਸੁਖ ਪਾਇਆ। ਪੂਰੇ ਗੁਰੂ ਨੇ ਸਾਨੂੰ ਵੇਖੋ ਬਾਣੀ ਵਿੱਚ ਬਾਰ-ਬਾਰ ਬਾਰ-ਬਾਰ ਨਾਮ ਦ੍ਰਿੜ ਕਰਵਾਉਂਦੇ ਨੇ ਕਿ ਉਹ ਸਾਹਿਬ ਜਿਹੜਾ ਹੈ ਉਹ ਗੁਣੀ ਨਿਧਾਨ ਹੈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਉਹਦੇ ਨਾਲ ਸਾਂਝ ਸਾਡੀ ਗੁਣਾਂ ਦੀ ਹੈ। ਇਹੀ ਸਿਮਰਨ ਹੈ, ਇਹੀ ਸੇਵਾ ਹੈ, ਆਪਣੇ ਅੰਦਰ ਉਸ ਮਾਲਕ ਦੇ ਗੁਣਾਂ ਨੂੰ ਅਡਾਪਟ ਕਰ ਲੈਣਾ, ਆਪਣੇ ਜੀਵਨ ਨੂੰ ਬਦਲਣਾ, ਸੰਗਤ ਵਿੱਚ ਆ ਕੇ ਸਤਿਕਾਰ ਦੇਣਾ ਤੇ ਸਤਿਕਾਰ ਲੈਣਾ। ਇਹ ਸਾਨੂੰ ਦ੍ਰਿੜ ਕਰਵਾ ਦਿੱਤਾ, ਪੱਕਾ ਕਰਵਾ ਦਿੱਤਾ ਹੈ। ਤੇ ਕੀ ਹੋਇਆ ਜੀ? ਭਨਤ ਨਾਨਕ ਮੇਰਾ ਮਨ ਸੁਖ ਪਾਇਆ। ਬੇਨਤੀ ਕਰਦੇ ਨੇ, ਬੋਲਦੇ ਨੇ ਮਹਾਰਾਜ ਪੰਚਮ ਪਾਤਸ਼ਾਹ ਕਿ ਮੇਰੇ ਮਨ ਨੇ ਫਿਰ ਇਹਦੇ ਵਿੱਚੋਂ ਹੀ ਸੁੱਖ ਪ੍ਰਾਪਤ ਕੀਤਾ। ਜਦੋਂ ਸਾਡੀ ਸਾਂਝ ਤੇਰੇ ਨਾਲ ਪੈ ਗਈ ਗੁਣਾਂ ਦੀ, ਸਾਡਾ ਮਨ ਸਦੀਵੀ ਸੁੱਖ ਪ੍ਰਾਪਤ ਕਰ ਗਿਆ। ਹੁਣ ਕੋਈ ਡੁਲਾ ਨਾ ਸਕਿਆ ਸਾਨੂੰ, ਇਹ ਦੁਨੀਆ ਦੇ ਦੁੱਖ ਸਾਨੂੰ ਡੁਲਾ ਨਾ ਸਕੇ। ਆਸਾ ਮਹੱਲਾ ਪੰਜਵਾਂ। ਜਹਾਂ ਪਟਾਵੋ ਤੈ ਤੈ ਜਾਈ, ਜੋ ਤੁਮ ਦੇਹੋ ਸੋਈ ਸੁਖ ਪਾਈ। ਸਦਾ ਚੇਰੇ ਗੋਬਿੰਦ ਗੁਸਾਈ, ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ। ਰਹਾਉ। ਜਿਹੜੇ ਸਿਮਰਨ ਕਰਨ ਵਾਲੇ ਨੇ ਉਹਨਾਂ ਦਾ ਫਿਰ ਜੀਵਨ ਕਿਹੋ ਜਿਹਾ ਹੋ ਜਾਂਦਾ ਮਹਾਰਾਜ ਦੱਸਦੇ ਅੱਗੋਂ ਫਿਰ। ਜਹਾਂ ਪਠਾਵੋ ਤੈ ਤੈ ਜਾਈ, ਪ੍ਰਭੂ ਜਿੱਥੇ ਤੁਸੀਂ ਰੱਖਿਆ ਦੁੱਖ ਵਿੱਚ ਸੁੱਖ ਵਿੱਚ, ਜਿੱਥੇ ਤੁਸੀਂ ਭੇਜਦੇ ਹੋ, ਅਸੀਂ ਤੁਹਾਡੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਹਾਂ। ਜੋ ਤੁਮ ਦੇਹੋ ਸੋਈ ਸੁਖ ਪਾਈ। ਜਿਹੜੇ ਗੁਰਮੁਖ ਨੇ ਉਹਨਾਂ ਨੇ ਤੇ ਤੇਰੀ ਦੁੱਖਾਂ ਨੂੰ ਵੀ ਦਾਤ ਮੰਨਿਆ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪਏ ਦਾਤ ਤੇਰੀ ਦਾਤਾਰ। ਪਰ ਅਸੀਂ ਬੜੇ ਚਲਾਕ ਲੋਕ ਹਾਂ, ਅਸੀਂ ਪਿਛਲੀ ਲਾਈਨ ਲਿਖਦੇ ਹਾਂ ਆਪਦੀ, ਘਰਾਂ ਦੇ ਅੱਗੇ ਗੱਡੀਆਂ ਉੱਤੇ ਲਿਖਿਆ ਹੁੰਦਾ ਇਹ ਪਈ ਦਾਤ ਤੇਰੀ ਦਾਤਾਰ। ਦੁੱਖ ਤੋਂ ਸਾਨੂੰ ਡਰ ਲੱਗਦਾ। ਉਹ ਲਾਈਨ ਹੀ ਚੁੱਕਤੀ ਜਰ ਕੇ ਪੂਰੀ ਲਾਈਨ ਇਹ ਹੈ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪਏ ਦਾਤ ਤੇਰੀ ਦਾਤਾਰ। ਜਿਹੜੇ ਗੁਰਮੁਖ ਨੇ ਉਹਨਾਂ ਨੇ ਤੇ ਤੇਰੇ ਦੁੱਖਾਂ ਨੂੰ ਵੀ ਦਾਤ ਮੰਨ ਕੇ ਮੰਨਿਆ ਕਿ ਪ੍ਰਭੂ ਤੂੰ ਦਾਤ ਦਿੱਤੀ ਸਾਨੂੰ, ਦੁੱਖ ਦਿੱਤੇ ਨੇ ਤੇ ਤੂੰ ਸਾਨੂੰ ਚੇਤੇ ਰਹਿਣਾ। ਇਹ ਗੱਲਾਂ ਬੜੀ ਸਮਝ ਬਾਅਦ ਆਉਂਦੀਆਂ ਨੇ। ਪਹਿਲਾਂ ਜਦੋਂ ਆਪਾਂ ਛੋਟੇ ਹੁੰਦੇ ਸੀ, ਜਦੋਂ ਮਾਂ ਪਿਓ ਕਈ ਵਾਰੀ ਚਪੇੜ ਵੀ ਮਾਰ ਦਿੰਦੇ ਸੀ ਤਾਂ ਵਿਉ ਵਰਗੇ ਲੱਗਦੇ ਸੀ ਨਾ। ਅੱਜ ਸਮਝ ਆਉਂਦੀ ਹੈ ਕਿ ਉਹਨਾਂ ਦੀ ਮਾਰੀ ਹੋਈ ਚਪੇੜ ਸਾਨੂੰ ਸਿੱਧੇ ਰਾਹ ਪਾ ਗਈ। ਉਹ ਚਪੇੜ ਸਾਨੂੰ ਸੁੱਖ ਦਿੰਦੀ ਹੈ ਜੀ। ਫਿਰ ਉਹ ਦੁੱਖ ਦਾ ਉਦੋਂ ਦਾ ਨਾ, ਮੈਂ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਪਿਆ ਜਾਂ ਸੁੱਖ ਤਾਮ ਨਾ ਹੋਈ। ਜਦੋਂ ਸਮਝ ਆਈ ਉਹਨਾਂ ਨੇ ਉਹਦੇ ਦੁੱਖਾਂ ਨੂੰ ਵੀ ਸੁੱਖ ਕਰਕੇ ਮੰਨਿਆ।
ਸਦਾ ਚੇਰੇ ਗੋਬਿੰਦ ਗੁਸਾਈ। ਪ੍ਰਭੂ ਜੀ, ਅਸੀਂ ਤੁਹਾਡੇ ਹਮੇਸ਼ਾ ਹੀ ਸੇਵਕ ਹਾਂ, ਤੁਸੀਂ ਗੋਬਿੰਦ ਹੋ, ਧਰਤੀ ਦੇ ਪੈਦਾ ਕਰਨ ਵਾਲੇ ਹੋ, ਪਾਲਣਹਾਰ ਹੋ, ਧਰਤੀ ਦੇ ਸਾਈਂ ਹੋ, ਤੁਸੀਂ ਮਾਲਕ ਹੋ। ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ, ਤੇਰੀ ਕਿਰਪਾ ਹੈ, ਬੜੀ ਬਖਸ਼ਿਸ਼ ਹੈ। ਇਹ ਮਨ ਤ੍ਰਿਪਤ ਗਿਆ, ਇਹ ਮਨ ਰੱਜਿਆ ਹੋਇਆ ਹੈ, ਇਹਦੇ ਅੰਦਰ ਕਿਸੇ ਕਿਸਮ ਦੀ ਕੋਈ ਭੁੱਖ ਨਹੀਂ ਹੈ। ਰਹਾਉ ਤੁਮਰਾ ਦੀਆ ਪੈਨੋ ਖਾਈ, ਤਉ ਪ੍ਰਸਾਦ ਪ੍ਰਭ ਸੁਖ ਬਲਾਈ। ਪ੍ਰਭੂ ਜੀ, ਤੁਹਾਡਾ ਦਿੱਤਾ ਹੀ ਖਾਂਦੇ ਹਾਂ, ਤੁਹਾਡਾ ਦਿੱਤਾ ਹੀ ਪਹਿਨਦੇ ਹਾਂ, ਤੇਰੀ ਕਿਰਪਾ ਹੈ, ਇਹ ਜੀਵਨ ਸੁਖੀ ਨਿਕਲ ਰਿਹਾ ਹੈ। ਮਨ ਤਨ ਅੰਤਰ ਤੁਝੈ ਧਿਆਈ, ਤੁਮਰੈ ਲਵੈ ਨ ਕੋ ਲਾਈ। ਮਨ ਕਰਕੇ, ਤਨ ਕਰਕੇ, ਇਸ ਜ਼ਬਾਨ ਨਾਲ ਵੀ ਤੈਨੂੰ ਸਿਮਰਦੇ ਹਾਂ, ਧਿਆਉਂਦੇ ਹਾਂ, ਯਾਦ ਕਰਦੇ ਹਾਂ। ਇਹ ਲਵੈ ਨਾ ਲਾਈ, ਲਵੈ ਲਫ਼ਜ਼ ਜਿਹੜਾ ਸ਼ਬਦ ਹੈ, ਇਹ ਮਾਲਵੇ ਦੀ ਬੋਲੀ ਹੈ ਕਿ ਉਹ ਤੇ ਅਸੀਂ ਲਵੇ ਨਹੀਂ ਲੱਗਣ ਦਿੰਦੇ ਜੀ, ਭਾਵ ਨੇੜੇ ਨਾ ਢੁੱਕਣ ਦੇਣਾ। ਤੇਰੇ ਬਰਾਬਰ ਸਾਨੂੰ ਹੋਰ ਕੋਈ ਨੇੜੇ ਨਹੀਂ ਢੁੱਕਦਾ, ਹੋਰ ਕੋਈ ਤੇਰੇ ਬਰਾਬਰ ਸਾਨੂੰ ਹੈ ਹੀ ਨਹੀਂ ਕੋਈ ਹੋਰ। ਵੇਖੋ ਆਪਣੇ ਅੰਦਰ ਧਿਆਨ ਮਾਰ ਕੇ ਕਿ ਸਾਡੇ 'ਚ ਇਹ ਗੱਲ ਹੈ। ਸਾਨੂੰ ਤਾਂ ਕੋਈ ਜਦੋਂ ਨੂੰ ਮਰਜ਼ੀ ਲੈ ਜੇ, ਅਸੀਂ ਉਦੋਂ ਨੂੰ ਤਿਆਰ ਹੋ ਜਾਂਦੇ ਹਾਂ। ਕੋਈ ਪੁੱਛਿਆ ਦੇਣ ਵਾਲਾ, ਕੋਈ ਪੰਡਤ ਹੈ, ਕੋਈ ਚੌਂਕੀ ਲਾਉਣ ਵਾਲਾ ਹੈ, ਕੋਈ ਕਬਰ ਹੈ ਵੀ ਉੱਥੇ ਜਾ ਕੇ ਵੀਰਵਾਰ ਮੱਥਾ ਟੇਕ ਆ, ਤੁਹਾਡੇ ਸਾਰੇ ਮੁਰਾਦਾਂ ਪੂਰੀਆਂ ਹੋ ਜਾਣਗੀਆਂ, ਅਸੀਂ ਤਾਂ ਉਦੋਂ ਨੂੰ ਤੁਰ ਪੈਂਦੇ ਹਾਂ। ਨਹੀਂ, ਉਹ ਫਿਰ ਇੱਕ ਤੇ ਭਰੋਸਾ ਕਰਦੇ ਨੇ, ਇੱਕ ਤੇ ਯਕੀਨ ਕਰਦੇ ਨੇ। ਕਹੋ ਨਾਨਕ ਨਿਤ ਏਵੈਂ ਧਿਆਈ। ਮਰ ਕਹਿੰਦੇ ਬਸ ਇਸੇ ਤਰ੍ਹਾਂ ਹੀ ਹਰ ਰੋਜ਼ ਇਸ ਤਰ੍ਹਾਂ ਹੀ ਧਿਆਉਂਦੇ ਹਾਂ, ਤੇਰੇ ਤੇ ਭਰੋਸਾ ਹੈ, ਤੈਨੂੰ ਯਕੀਨ ਹੈ, ਤੈਨੂੰ ਆਪਣੇ ਅੰਗ ਸੰਗ ਜਾਣਦੇ ਹਾਂ। ਗਤ ਹੋਵੈ ਸੰਤੈ ਲਗ ਪਾਈ। ਸਾਧ ਸੰਗਤ ਦੀ ਚਰਨੀ ਆ ਲੱਗੇ। ਸਾਧ ਸੰਗਤ ਨੂੰ ਮਹਾਰਾਜ ਨੇ ਬਹੁਤ ਵੱਡਾ ਵਡਿਆਇਆ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਤੋਂ ਉੱਪਰ ਕੋਈ ਚੀਜ਼ ਨਹੀਂ ਹੈ ਜੀ। ਸੰਗਤ ਵਿੱਚ ਆ ਕੇ ਅਸੀਂ ਉਸ ਮਾਰਗ ਦੇ ਉੱਤੇ ਚੱਲਦੇ ਹਾਂ। ਜੋ ਸੰਗਤ ਵਿੱਚੋਂ ਸਾਨੂੰ ਪ੍ਰਾਪਤ ਹੁੰਦਾ ਤੇਰਾ ਉਪਦੇਸ਼, ਉਹ ਅਸੀਂ ਆਪਣੇ ਘਰ ਤੱਕ ਲੈ ਕੇ ਜਾਂਦੇ ਹਾਂ, ਲੈ ਜਾਂਦੇ ਹਾਂ ਜੀ। ਆ ਪੌੜੀਆਂ ਉੱਤਰਦੇ ਸਾਡੀਆਂ ਹੋਰ ਗੱਲਾਂ ਸ਼ੁਰੂ ਹੋ ਜਾਂਦੀਆਂ। ਇਹ ਦੇਗ ਜਿੱਥੇ ਅਸੀਂ ਘਰ ਤੱਕ ਲੈ ਕੇ ਜਾਂਦੇ ਹਾਂ ਨਾ, ਜਿੱਥੇ ਲੰਗਰ ਘਰ ਨੂੰ ਕਹਿੰਦੇ ਹਾਂ ਲੈ ਕੇ ਜਾਣਾ, ਇਹ ਗੁਰੂ ਕਾ ਸ਼ਬਦ ਵੀ ਇੱਕ ਲੰਗਰ ਹੈ। ਇਹ ਲੰਗਰ ਵੀ ਘਰ ਤੱਕ ਲੈ ਕੇ ਜਾਇਆ ਕਰੋ। ਹਿਰਦੇ 'ਚ ਵਸਾ ਕੇ ਜੋ ਕੁਝ ਅਸੀਂ ਸੁਣ ਕੇ ਜਾਂਦੇ ਹਾਂ, ਜੋ ਕੁਝ ਅਸੀਂ ਪੜ੍ਹ ਕੇ ਜਾਂਦੇ ਹਾਂ, ਉਹਨੂੰ ਦੋ ਨੂੰ ਚਾਰ ਨੂੰ ਹੋਰ ਨੂੰ ਵੀ ਦੱਸ ਦਿਆ ਕਰੋ ਕਿ ਅੱਜ ਸਤਿਗੁਰਾਂ ਨੇ ਇਹ ਗੱਲ ਕਹੀ ਹੈ, ਅੱਜ ਸਤਿਗੁਰਾਂ ਨੇ ਆਹ ਉਪਦੇਸ਼ ਦਿੱਤਾ ਹੈ। ਆਸਾ ਮਹੱਲਾ ਪੰਜਵਾਂ। ਊਠਤ ਬੈਠ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਹੁਣ ਬਹੁਤੇ ਲੋਕ ਫਿਰ ਸਵਾਲ ਕਰਦੇ ਨੇ, ਸਿਮਰਨ ਕਿਵੇਂ ਕਰਨਾ ਚਾਹੀਦਾ ਜੀ, ਕਿਸ ਤਰ੍ਹਾਂ ਬੈਠਣਾ ਚਾਹੀਦਾ ਹੈ, ਚੌਂਕੜੀ ਕਿਸ ਤਰ੍ਹਾਂ ਮਾਰਨੀ ਚਾਹੀਦੀ ਹੈ, ਕਿੱਧਰ ਨੂੰ ਮੂੰਹ ਕਰਕੇ ਬੈਠਣਾ ਚਾਹੀਦਾ। ਬੜੇ ਉਹਨਾਂ ਦੇ ਸਵਾਲ ਨੇ ਮੈਨੂੰ ਕਿ ਫਿਰ ਸਾਨੂੰ ਕਿੱਧਰ ਨੂੰ ਮੂੰਹ ਕਰਕੇ ਬੈਠਣਾ ਚਾਹੀਦਾ, ਕੋਲੇ ਪਾਣੀ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ ਜੀ। ਬੜੇ ਸਵਾਲ ਨੇ।
ਮਹਾਰਾਜ ਨੇ ਸਾਡੇ ਭਰਮ ਭੁਲੇਖੇ ਦੂਰ ਕੀਤੇ ਨੇ ਹਰ ਗੱਲ। ਮਗਰ ਊਠਤ ਬੈਠ ਸੋਵਤ ਧਿਆਈਐ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਦੋਂ ਵੀ ਤੈਨੂੰ ਚੇਤਾ ਆਉਂਦਾ ਹੈ ਉਹਨੂੰ ਯਾਦ ਕਰ। ਮੈਂ ਕਈ ਵਾਰ ਕਹੀ ਹੈ ਇਹ ਗੱਲ ਕਿ ਇੱਕ ਮਾਂ ਦਾ ਪੁੱਤਰ ਜਿਹੜਾ ਬਾਹਰ ਗਿਆ ਹੋਇਆ, ਉਹ ਆਪਣੇ ਪੁੱਤਰ ਨੂੰ ਯਾਦ ਕਰਦੀ ਹੈ। ਉਹਦਾ ਘਰ ਵਾਲਾ ਬਾਹਰ ਗਿਆ ਹੋਇਆ, ਆਪਣੇ ਪਤੀ ਨੂੰ ਯਾਦ ਕਰਦੀ ਹੈ। ਕੀ ਗੱਲ ਜੀ, ਕੋਈ ਖਾਸ ਚੌਂਕੜਾ ਮਾਰਨਾ ਪੈਂਦਾ? ਜਦੋਂ ਉਹਦੀ ਯਾਦ ਆਉਂਦੀ ਹੈ, ਕੀ ਅਸੀਂ ਕੋਈ ਖਾਸ ਚੌਂਕੜਾ ਮਾਰ ਕੇ ਬੈਠਦੇ ਹਾਂ ਜਾਂ ਕਿਸੇ ਖਾਸ ਪਾਸੇ ਵੱਲ ਨੂੰ ਮੂੰਹ ਕਰਕੇ ਯਾਦ ਕਰਦੇ ਹਾਂ? ਹਿਰਦੇ ਤੋਂ ਯਾਦ ਕਰਦੇ। ਜਿਸ ਤਰ੍ਹਾਂ ਉਹਨਾਂ ਨੂੰ ਯਾਦ ਕਰਦੇ ਹਾਂ ਨਾ, ਇਸ ਤਰ੍ਹਾਂ ਉਸ ਮਾਲਕ ਦੀ ਯਾਦ ਆਉਂਦੀ ਹੈ ਉਹ ਪਿਆਰਿਆਂ ਨੂੰ। ਉਹ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਮਹਾਰਾਜ ਕਹਿੰਦੇ ਯਾਦ ਕਰ ਭਾਈ। ਮਾਰਗ ਚਲਤ ਹਰੇ ਹਰ ਗਾਈਐ, ਕਹਿੰਦੇ ਚਲਦਿਆਂ ਹੋਇਆਂ ਵੀ, ਜੇ ਤੂੰ ਗੱਡੀ ਤੇ ਜਾ ਰਿਹਾ ਹੈ, ਜੇ ਤੂੰ ਸਾਈਕਲ ਚਲਾ ਰਿਹਾ ਹੈ, ਜੇ ਤੂੰ ਕੰਮ ਕਰ ਰਿਹਾ ਹੈ, ਕੋਈ ਸਮਾਂ ਨਹੀਂ ਹੈ ਉਸ ਨੂੰ ਯਾਦ ਕਰਨ ਦਾ। ਤੈਨੂੰ ਹਰ ਵੇਲੇ ਯਾਦ ਕਰਨਾ ਕਰ। ਸਰਵਣ ਸੁਨੀਜੈ ਅੰਮ੍ਰਿਤ ਕਥਾ, ਤਰੀਕਾ ਦੱਸਿਆ ਕਿ ਸਭ ਤੋਂ ਪਹਿਲਾਂ ਸੁਣਨਾ ਕਰ। ਸੁਣਿਆਂ ਦੀਆਂ ਚਾਰ ਪੌੜੀਆਂ ਜਪਜੀ ਸਾਹਿਬ ਚ ਮਹਾਰਾਜ ਅੰਕਿਤ ਕੀਤੀਆਂ ਨੇ ਕਿ ਸੁਣਨ ਨਾਲ ਇਹ ਕੁਝ ਵਾਪਰਦਾ ਹੈ। ਸਰਵਣ ਸੁਨੀਜੈ ਅੰਮ੍ਰਿਤ ਕਥਾ, ਜਾ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲਥਾ। ਜਿਹਨੂੰ ਸੁਣਨ ਨਾਲ ਮਨ ਵਿੱਚ ਆਨੰਦ ਪੈਦਾ ਹੋਇਆ, ਸਾਰੇ ਦੁੱਖ ਪਾਪ ਦੋਖ ਲਹਿ ਜਾਏ। ਸੁਣਿਆ ਦੁੱਖ ਪਾਪ ਕਾ ਨਾਸ, ਤੇਰਾ ਨਾਮ ਸੁਣਨ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ਼ ਹੁੰਦਾ ਹੈ। ਰਹਾਉ ਕਾਰਜ ਕਾਮ ਬਾਟ ਘਾਟ ਜਪੀਜੈ, ਗੁਰ ਪ੍ਰਸਾਦ ਹੈ ਅੰਮ੍ਰਿਤ ਪੀਜੈ। ਤੇ ਪੰਚਮ ਪਾਤਸ਼ਾਹ ਮੈਂ ਕਹਿੰਦੇ ਕਾਰਜ ਕੰਮ ਕਰਦਿਆਂ ਹੋਇਆਂ ਕੋਈ ਕਾਰਜ ਆਰੰਭਿਆ ਉਦੋਂ, ਘਾਟ ਬਾਟ ਰਸਤੇ ਜਾਂਦਿਆਂ, ਅੱਗੇ ਲੋਕ ਦਰਿਆ ਪਾਰ ਕਰਦੇ ਸਨ ਕਿਸ਼ਤੀਆਂ ਤੇ, ਮੈਂ ਕਹਿੰਦੇ ਉਦੋਂ ਵੀ ਤੂੰ ਜਿੱਥੇ ਮਰਜ਼ੀ ਜਪ, ਤੁਰਦਿਆਂ ਹੋਇਆਂ, ਬੈਠਿਆਂ ਹੋਇਆਂ, ਕੰਮ ਕਰਦਿਆਂ ਹੋਇਆਂ, ਕੋਈ ਕਾਰਜ ਆਰੰਭਿਆ ਹੋਇਆ ਤੇਰਾ ਉਹ ਕਰਦਿਆਂ ਹੋਇਆਂ, ਤੂੰ ਤੁਰ ਕੇ ਜਾ ਰਿਹਾ ਹੈ, ਸਾਈਕਲ ਚਲਾ ਰਿਹਾ ਹੈ, ਗੱਡੀ ਚਲਾ ਰਿਹਾ ਹੈ, ਸਿਮਰਨ ਕਰਨਾ ਕਰ। ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਨਾਲ ਇਹ ਨਾਮ ਰੂਪੀ ਅੰਮ੍ਰਿਤ ਉਹ ਗੁਰਮੁਖ ਇਸ ਤਰ੍ਹਾਂ ਪੀਂਦੇ ਰਹਿੰਦੇ ਨੇ, ਹਰ ਵੇਲੇ ਉਹ ਘੁੱਟ ਭਰਦੇ ਰਹਿੰਦੇ ਨੇ। ਦਿਨਸ ਰੈਨ ਹਰ ਕੀਰਤਨ ਗਾਈਐ, ਸੋ ਜਨ ਜਮ ਕੀ ਵਾਟ ਨਾ ਪਾਈਐ। ਮੈਂ ਕਹਿੰਦਾ ਦਿਨ ਰਾਤ ਉਸੀ ਕੀਰਤੀ ਕਰਨਾ ਕਰ, ਇਹ ਜਮਾਂ ਦੇ ਰਸਤੇ ਤੇ ਨਹੀਂ ਪਏਗਾ। ਫਿਰ ਤੇਰੇ ਅੰਦਰ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਕੰਟਰੋਲ ਵਿੱਚ ਰਹਿਣਗੇ, ਤੇਰੇ ਅਧੀਨ ਰਹਿਣਗੇ। ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵੈ ਨਾਨਕ ਤਿਸ ਲਗ ਪਾਈ। ਤੇ ਪੰਚਮ ਪਾਤਸ਼ਾਹ ਮਹਾਰਾਜ ਕਰੇ ਜਿਹੜੇ ਅੱਠੇ ਪਹਿਰ ਨੂੰ ਸਿਮਰਦੇ ਨੇ ਨਾ, ਧਿਆਉਂਦੇ ਨੇ, ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ, ਇਹੋ ਜਿਹੇ ਗੁਰਮੁਖ ਪਿਆਰੇ ਕਿਤੇ ਸਾਨੂੰ ਮਿਲ ਜਾਣ, ਉਹਨਾਂ ਦੇ ਚਰਨੀ ਲੱਗ ਕੇ, ਉਹਨਾਂ ਦੇ ਮਾਰਗ ਲੱਗ ਕੇ, ਉਹਨਾਂ ਦੇ ਨਾਲ ਰਹਿ ਕੇ, ਉਹਨਾਂ ਜਿਹਾ ਆਪਣਾ ਜੀਵਨ ਬਣਾ ਕੇ ਤੂੰ ਵੀ ਮੁਕਤ ਹੋ ਸਕਦਾ ਹੈ। ਇਸ ਕਰਕੇ ਲੋੜ ਹੈ ਇਹੋ ਜਿਹੇ ਗੁਰਮੁਖ ਪਿਆਰਿਆਂ ਨੂੰ ਲੱਭਣ ਦੀ।
ਜਿੱਥੇ ਚਾਹ ਤੇ ਉੱਥੇ ਰਾਹ। ਆਪਾਂ ਕਹਾਣੀ ਪੜ੍ਹਦੇ ਰਹੇ ਹਾਂ ਇਹ ਗੱਲ। ਜੇ ਮਨ ਵਿੱਚ ਇੱਛਾ ਹੋਵੇ, ਜੇ ਮਨ ਚਾਹੁੰਦਾ ਹੋਵੇ, ਐਸੀ ਗੱਲ ਨਹੀਂ, ਸਾਨੂੰ ਗੁਰਮੁਖ ਪਿਆਰੇ ਵੀ ਮਿਲ ਜਾਂਦੇ ਨੇ। ਜੇ ਸਾਡੇ ਵਿੱਚ ਆਸ ਹੀ ਹੈ ਨਹੀਂ, ਫਿਰ ਸਾਨੂੰ ਕੁਝ ਨਹੀਂ ਮਿਲੇਗਾ। ਗੁਰਮੁਖ ਕਿਤੇ ਨਹੀਂ ਗਏ, ਗੁਰਮੁਖ ਸਾਡੇ ਵਿੱਚ ਹੀ ਨੇ, ਸੰਗਤ ਵਿੱਚੋਂ ਹੀ ਮਿਲਦੇ ਨੇ ਜੀ, ਬਾਹਰੋਂ ਕਿਤੇ ਨਹੀਂ ਮਿਲਦੇ। ਇਸ ਕਰਕੇ ਤਾਂ ਹੀ ਮਾਲਕ ਨੇ ਸੰਗਤ ਵਿੱਚ ਆ, ਸੰਗਤ ਵਿੱਚ ਆ ਕੇ ਮਿਲ, ਉਹਨਾਂ ਗੁਰਮੁਖ ਪਿਆਰਿਆਂ ਨਾਲ ਸੰਗ ਕਰ, ਤੇਰਾ ਵੀ ਪਾਰ ਉਤਾਰਾ ਹੋ ਜਾਏਗਾ, ਤੂੰ ਵੀ ਜਿਉਂਦੇ ਜੀ ਵਿਕਾਰਾਂ ਤੋਂ ਮੁਕਤ ਹੋ ਜਾਏਗਾ। ਸੋ ਸੰਗਤ ਨੂੰ ਮਹਾਰਾਜ ਨੇ ਬਹੁਤ ਵੱਡਾ ਵਡਿਆਇਆ ਹੈ। ਉਂਝ ਅਸੀਂ ਹਰ ਰੋਜ਼ ਅਰਦਾਸ ਤੇ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀਓ, ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਜਿਨ੍ਹਾਂ ਨੂੰ ਵੇਖਦਿਆਂ ਵਾਹਿਗੁਰੂ ਚੇਤੇ ਆ ਜਾਏ, ਉਹ ਸਾਡੇ ਅਸਲੀ ਮਿੱਤਰ ਨੇ, ਉਹ ਸਾਡੇ ਅਸਲੀ ਸੱਜਣ ਨੇ, ਉਹ ਸਾਡੇ ਅਸਲੀ ਪਿਆਰੇ ਨੇ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ।